ਦੇਖੋ, ਪਹਿਲਾਂ ਤਾਂ ਮੈਂ ਮਾਣਯੋਗ ਹਾਈ ਕੋਰਟ ਦਾ ਧੰਨਵਾਦ ਕਰਨਾ ਚਾਹੁੰਦਾ, ਕਿਉਂਕਿ ਇਹ ਜਿਹੜੀ ਪੰਜਾਬ ਦੀ ਨਿਵੇਕਲੀ ਸਰਕਾਰ ਬਦਲਾਅ ਦੇ ਨਾਂ ਤੇ ਬਣੀ ਸੀ, ਇਹ ਬੜੇ ਲੰਬੇ ਸਮੇਂ ਤੋਂ ਚੋਣਾਂ ਤੋਂ ਭੱਜ ਰਹੀ ਸੀ। ਬਾਰ-ਬਾਰ ਹਾਈ ਕੋਰਟ ਨੇ ਜਦੋਂ ਫਟਕਾਰ ਲਾਈ ਤਾਂ ਅੱਜ ਕਹਿੰਦੇ ਮਰਦੀ ਨੇ ਅੱਕ ਚੱਬਿਆ ਤੇ ਇਹਨਾਂ ਨੂੰ ਅੱਜ ਇਲੈਕਸ਼ਨਾਂ ਕਰਾਉਣੀਆਂ ਪੈ ਗਈਆਂ। ਆਮ ਤੌਰ ਤੇ ਮੈਂ ਦੇਖਦਾ ਇਹ ਜਿਹੜੀਆਂ ਬਲਾਕ ਸੰਮਤੀ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਹੁੰਦੀਆਂ ਆ, ਇਹ ਤਕਰੀਬਨ ਜਿਹੜੀ ਇੱਕ ਰੂਲਿੰਗ ਗੌਰਮੈਂਟ ਹੁੰਦੀ ਉਹਦੇ ਨਾਲ ਹੀ ਚੱਲਦੀਆਂ। ਪਰ ਇਸ ਵਾਰ ਮੈਂ ਪਹਿਲੀ ਵਾਰ ਇਹ ਦੇਖ ਰਿਹਾ ਭਈ ਲੋਕਾਂ ਦਾ ਰੁਝਾਨ ਜਿਹੜਾ ਰੂਲਿੰਗ ਗੌਰਮੈਂਟ ਤੇ ਬੜਾ ਅਗੇਂਸਟ ਆ, ਕਿਉਂਕਿ ਇੱਥੇ ਸਾਡੇ ਹੁਣ ਕੈਂਡੀਡੇਟ ਸਾਹਿਬਾਨ ਆਏ ਆ ਕਾਫੀ ਅੱਜ ਕਾਗਜ਼ ਜਮ੍ਹਾਂ ਕਰਾਉਣ, ਤੇ ਉਹਨਾਂ ਨੇ ਮੈਨੂੰ ਕਾਲ ਕੀਤੀ ਕਿ ਇੱਥੇ ਸਾਨੂੰ ਬਾਰ-ਬਾਰ ਇੱਥੇ ਰੂਲਿੰਗ ਪਾਰਟੀ ਵਾਲੇ ਬੰਦੇ, ਕੋਈ ਕਹਿ ਰਿਹਾ ਤੁਸੀਂ ਬਹਿ ਜਾਓ, ਕੋਈ ਕਹਿ ਰਿਹਾ ਮੈਂ ਤੁਹਾਨੂੰ ਬਿਠਾਉਣ ਆਵਾਂਗਾ, ਕੋਈ ਕਹਿ ਰਿਹਾ ਤੁਹਾਡੇ ਨਾਲ ਰਿਸ਼ਤੇਦਾਰੀ ਆ, ਕੋਈ ਕਿਸੇ ਨੂੰ ਕਿਸੇ ਤਰ੍ਹਾਂ ਦਬਾਅ ਪਾ ਰਿਹਾ। ਸੋ ਮੈਂ ਐਸਡੀਐਮ ਸਾਹਿਬ ਨੂੰ ਮਿਲਣ ਆਇਆ ਉਚੇਚੇ ਤੌਰ ਤੇ ਕਿ ਐਸਡੀਐਮ ਸਾਹਿਬ, ਬੜੇ ਸੁੱਖ ਸ਼ਾਂਤੀ ਨਾਲ ਸਾਡਾ ਇਲਾਕਾ ਚੱਲਦਾ ਆ ਤੇ ਅਸੀਂ ਨਹੀਂ ਚਾਹੁੰਦੇ ਵੀ ਇਹ ਇਲੈਕਸ਼ਨਾਂ ਕਿਸੇ ਵੀ ਤਰ੍ਹਾਂ ਇੰਟਰਪਟ ਹੋਣ। ਤੇ ਐਸਡੀਐਮ ਸਾਹਿਬ ਨੇ ਸਾਨੂੰ ਯਕੀਨ ਦਵਾਇਆ ਕਿ ਪੂਰੀ ਜਿਹੜਾ ਲਾਅ ਐਂਡ ਆਰਡਰ ਮੇਨਟੇਨ ਰੱਖਿਆ ਜਾਊਗਾ, ਕਿਸੇ ਵੀ ਪੋਲੀਟੀਕਲ ਦਬਾਅ ਨੂੰ ਮੰਨਿਆ ਨਹੀਂ ਜਾਊਗਾ ਔਰ ਜਿਹੜਾ ਮੈਰਿਟ ਦੇ ਉੱਤੇ ਸਾਰੇ ਕੰਮ ਕੀਤੇ ਜਾਣਗੇ। ਇਹਨਾਂ ਨੇ ਕੰਮ ਕਰਾਏ ਹੁੰਦੇ, ਚੋਣਾਂ ਤੋਂ ਭੱਜਦੇ ਨਹੀਂ। ਹਾਈ ਕੋਰਟ ਨੇ ਡਾਂਗ ਫੇਰ ਕੇ ਇਹ ਚੋਣਾਂ ਕਰਵਾਈਆਂ ਆ, ਬਾਰ-ਬਾਰ ਨੋਟਿਸ ਕੱਢ ਕੇ। ਜੇ ਕੰਮ ਕੀਤੇ ਹੋਣ ਤਾਂ ਚੋਣਾਂ ਤੋਂ ਕਿਉਂ ਭੱਜਦੇ ਆ? ਚੋਣਾਂ ਤੋਂ ਇਸ ਲਈ ਭੱਜਦੇ ਆ, ਅੱਜ ਇੱਦਾਂ ਦੀ ਮੈਂ ਪਹਿਲੀ ਸਰਕਾਰ ਦੇਖੀ ਆ ਜਿਹਨੂੰ ਉਮੀਦਵਾਰ ਖੜ੍ਹੇ ਕਰਨ ਲਈ ਮਿੰਨਤਾਂ ਕਰਨੀਆਂ ਪੈਂਦੀਆਂ। ਕਾਂਗਰਸ ਦੇ ਮੈਂ 10 ਬੰਦੇ ਲਿਆ ਕੇ ਤੁਹਾਡੇ ਸਾਹਮਣੇ ਪੇਸ਼ ਕਰ ਦੇਣੇ, ਜਿਨ੍ਹਾਂ ਦੀ ਇਹਨਾਂ ਨੇ ਮਿੰਨਤਾਂ ਕੀਤੀਆਂ ਵੀ ਸਾਡੇ ਵੱਲੋਂ ਖੜ੍ਹ ਜਾਓ, 2027 'ਚ ਜਿੱਦਾਂ ਮਰਜ਼ੀ ਕਰੋ, ਇੱਕ ਵਾਰ ਟਿਕਟ ਸਾਡੇ ਵੱਲੋਂ ਲੈ ਲਓ। ਸੋ ਇਹ ਹਾਲਾਤ ਇਹ ਆ ਵੀ ਜੇ ਸਰਕਾਰ ਨੇ ਕੰਮ ਕੀਤੇ ਹੁੰਦੇ ਆ, ਫਿਰ ਇੱਕ ਇੱਕ ਬੰਦਾ, ਇੱਕ ਇੱਕ ਸੀਟ ਤੇ ਚਾਰ ਚਾਰ ਉਮੀਦਵਾਰ ਖੜ੍ਹੇ ਹੁੰਦੇ ਆ, ਤੇ ਇੱਥੇ ਉਮੀਦਵਾਰ ਤਾਂ ਲੱਭਣੇ ਔਖੇ ਹੋਏ ਹੋ ਆ ਜੀ। ਹੁਣ ਵੀ ਦੇਖੋ ਤੁਸੀਂ, ਇਹਨਾਂ ਨੇ ਟਿਕਟਾਂ ਚੇਂਜ ਕਰਨੀਆਂ। ਅੱਜ ਸਵੇਰੇ ਸਾਡਾ ਪਿੰਡ ਹਾਜੀਪੁਰ ਆ, ਉੱਥੇ ਜਾ ਕੇ ਇਹਨਾਂ ਨੇ ਉੱਥੇ ਦੇ ਸਾਡੇ ਕੈਂਡੀਡੇਟ ਨੂੰ ਕਿਹਾ ਵੀ ਤੁਸੀਂ ਕਾਂਗਰਸ ਦੇ ਸਿੰਬਲ ਤੇ ਨਾ ਲੜੋ, ਅਸੀਂ ਝਾੜੂ ਦਾ ਬੰਦਾ ਵਿਡਰਾਅ ਕਰ ਲੈਂਦੇ ਆ ਤੇ ਅਸੀਂ ਤੁਹਾਨੂੰ ਸਰਬਸੰਮਤੀ ਨਾਲ ਬਣਾ ਦਿੰਦੇ ਆ ਆਜ਼ਾਦ ਉਮੀਦਵਾਰ ਦੇ ਤੌਰ ਤੇ। ਇਹੋ ਜਿਹੇ ਹਾਲਾਤ ਉਦੋਂ ਹੀ ਹੁੰਦੇ ਆ ਜਦੋਂ ਸਰਕਾਰ ਨੇ ਕੱਖ ਕੀਤਾ ਨਾ ਹੋਵੇ।